ਹਾਂਜੀ, ਅੱਜ ਬਣਾਵਾਂਗੇ ਆਪਾਂ ਸ਼ਿਮਲਾ ਮਿਰਚ ਲੰਮੀ ਲੰਮੀ ਕੱਟ ਕੇ, ਤੇ ਇਹ ਬਣਾਵਾਂਗੇ ਆਪਾਂ। ਤੁਸੀਂ ਮੇਰੀ ਵੀਡੀਓ ਨੂੰ ਦੇਖਦੇ ਰਹੋ ਤੇ ਬਾਕੀ ਆਪਾਂ ਦੱਸਦੇ ਤੁਹਾਨੂੰ ਰੈਸਪੀ ਕਿਵੇਂ ਬਣਨੀ ਆ। ਤੇ ਮੈਂ ਪਿਆਜ਼ ਨੂੰ ਕਰ ਲਿਆ, ਕੱਟ ਕਰ ਲਿਆ ਦੂਸਰੀ ਤਰ੍ਹਾਂ, ਤੇ ਪਨੀਰ ਨੂੰ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਫਰਾਈ ਕਰ ਲਾਂਗੇ। ਤੇ ਬਾਕੀ ਚਲੋ ਮੈਂ ਕਰਦੀ ਹਾਂ ਵੀਡੀਓ ਸ਼ੁਰੂ, ਤੇ ਬਣੇ ਰਹੋ ਮੇਰੀ ਵੀਡੀਓ ਨਾਲ। ਹਾਂਜੀ, ਆਪਾਂ ਇਹਦੇ ਵਿੱਚ ਨਿੰਬੂ ਨਿਚੋੜ ਲੈਣਾ ਵਾ ਚੰਗੀ ਤਰ੍ਹਾਂ ਪਨੀਰ ਦੇ ਉੱਪਰ, ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਨਮਕ ਪਾ ਦੇਣਾ ਵਾ ਤੇ ਥੋੜ੍ਹੀਆਂ ਜਿਹੀਆਂ ਆਪਾਂ ਲਾਲ ਮਿਰਚਾਂ ਪਾ ਦੇਣੀਆਂ, ਇਹਨਾਂ ਤੇ ਧੂੜ ਦੇਣੀਆਂ। ਥੋੜ੍ਹਾ ਜਿਹਾ ਮਸਾਲਾ ਲੈ ਲੈਣਾ ਆਪਾਂ, ਪਾ ਦੇਣਾ ਉੱਪਰ। ਤੇ ਇਹਨਾਂ ਨੂੰ ਹੁਣ 5-7 ਮਿੰਟ ਰਹਿਣ ਦੇਣਾ ਵਾ, ਇਹਨੂੰ ਲੱਗਿਆ ਰਹਿਣ ਦੇਣਾ। ਓਨਾ ਟਾਈਮ ਆਪਾਂ ਮਸਾਲਾ ਤਿਆਰ ਕਰ ਲੈਂਦੇ ਆ, ਰੈਡੀ ਕਰ ਲੈਂਦੇ ਆ। ਬਾਕੀ ਆਪਾਂ ਪਿਆਜ਼ ਲੈ ਲੈਣੇ ਆ ਤੇ ਪਿਆਜ਼ ਨੂੰ ਧੋ ਲੈਣਾ ਵਾ ਤੇ ਲਸਣ ਦੀਆਂ ਕਲੀਆਂ ਥੋੜ੍ਹੀਆਂ ਜਿਹੀਆਂ ਲੈ ਲੈਣੀਆਂ, ਲਸਣ ਛਿੱਲ ਲੈਣਾ ਥੋੜ੍ਹਾ ਜਿਹਾ। ਤੇ ਆਪਾਂ ਇਸ ਮਸਾਲੇ ਨੂੰ ਪੀਸ ਲਾਂਗੇ, ਹੁਣ ਗ੍ਰਾਈਂਡ ਕਰ ਲਾਂਗੇ। ਹਾਂਜੀ, ਲੋ ਜੀ, ਮੈਂ ਮਸਾਲਾ ਪੀਸਣ ਲੱਗੀ ਆ ਇਹਦੇ ਵਿੱਚ। ਤੇ ਬਾਕੀ ਟਮਾਟਰ ਲੈ ਲੈਣਾ ਤੇ ਹਰੀਆਂ ਮਿਰਚਾਂ ਲੈ ਲੈਣੀਆਂ। ਤੇ ਬਾਕੀ ਆਪਣੇ ਹਿਸਾਬ ਦੇ ਨਾਲ ਜੇ ਤੁਸੀਂ ਵੱਧ ਸਬਜ਼ੀ ਬਣਾਉਣੀ ਹੈ ਤੇ ਜ਼ਿਆਦਾ ਵੀ ਮਿਰਚ ਲੈ ਸਕਦੇ ਹੋ। ਤੇ ਬਾਕੀ ਬੱਚਿਆਂ ਨੇ ਪਨੀਰ ਇਹ ਸਬਜ਼ੀ ਮੰਗੀ ਆ ਤੇ ਇਸ ਕਰਕੇ ਮਿਰਚਾਂ ਘੱਟ ਹੀ ਪਾਵਾਂਗੀ ਮੈਂ, ਲੈ ਸਕਦੇ ਹੋ। ਤੇ ਬਾਕੀ ਇੱਧਰ ਮੈਂ ਤਿਆਰੀ ਕਰ ਲਈ ਆ ਬਈ, ਕਰ ਲਈ ਆ ਸਾਰਾ ਮਸਾਲਾ। ਤੇ ਬਾਕੀ ਆਪਾਂ ਲਾਉਂਦੇ ਆ ਤੜਕਾ। ਹਾਂਜੀ, ਤਾਂ ਲਓ ਜੀ, ਆਪਾਂ ਫਰਾਈ ਪੈਨ ਲੈ ਲਿਆ, ਇਹਦੇ ਵਿੱਚ ਆਪਾਂ ਤੇਲ ਪਾਵਾਂਗੇ। ਤੇ ਬਾਕੀ ਦੋ ਸ਼ਿਮਲਾ ਮਿਰਚਾਂ ਲਈਆਂ ਸੀ ਮੈਂ ਛੋਟੀਆਂ ਛੋਟੀਆਂ, ਜਿਨ੍ਹਾਂ ਨੂੰ ਕੱਟ ਕਰਕੇ ਲੰਮਾ ਲੰਮਾ ਕੱਟ ਕੀਤਾ। ਤੇ ਇੱਧਰ ਏਡੇ ਏਡੀਆਂ ਸ਼ਿਮਲਾ ਮਿਰਚਾਂ ਸੀ, ਇਹ ਛੋਟੀਆਂ ਛੋਟੀਆਂ ਨੇ। ਇਹਦੇ ਵਿੱਚ ਹੁਣ ਇਹਨਾਂ ਸ਼ਿਮਲਾ ਮਿਰਚ 'ਚ ਮੈਂ ਆਲੂ ਭਰਾਂਗੀ ਤੇ ਆਲੂ ਭਰ ਕੇ ਉਹ ਸਬਜ਼ੀ ਬਹੁਤ ਟੇਸਟੀ ਬਣਦੀ ਆ ਸ਼ਿਮਲਾ ਮਿਰਚ ਦੀ, ਤੇ ਉਹ ਵੀ ਆਪਾਂ ਬਣਾਵਾਂਗੇ। ਤੇ ਬਾਕੀ ਹੁਣ ਆਪਾਂ ਇਹ ਦੂਸਰੀ ਮਤਲਬ ਕਿ ਸ਼ਿਮਲਾ ਮਿਰਚ ਬਣਾਵਾਂਗੇ। ਆਪਾਂ ਥੋੜ੍ਹਾ ਟਾਈਮ ਸ਼ਿਮਲਾ ਮਿਰਚ ਤੇ ਪਿਆਜ਼ ਨੂੰ ਫਰਾਈ ਕਰਾਂਗੇ।
ਆਪਾਂ ਸ਼ਿਮਲਾ ਮਿਰਚ ਤੇ ਪਿਆਜ਼ ਫਰਾਈ ਕਰ ਲਏ ਸੀ, ਹੁਣ ਆਪਾਂ ਪਨੀਰ ਨੂੰ ਫਰਾਈ ਕਰਾਂਗੇ। ਹਾਂਜੀ, ਤਾਂ ਲਓ ਜੀ, ਆਪਾਂ ਥੋੜ੍ਹਾ ਟਾਈਮ ਸ਼ਿਮਲਾ ਮਿਰਚ ਤੇ ਪਿਆਜ਼ ਨੂੰ ਫਰਾਈ ਕਰ ਲਿਆ ਤੇ ਪਨੀਰ ਨੂੰ ਫਰਾਈ ਕਰ ਲਿਆ। ਤੇ ਹੁਣ ਆਪਾਂ ਫੇਰ ਫਰਾਈ ਪੈਨ 'ਚ ਤੇਲ ਪਾਤਾ ਏ ਤੇ ਹੁਣ ਜਿੰਨਾ ਚਿਰ ਤੇਲ ਗਰਮ ਨਹੀਂ ਹੁੰਦਾ ਤੇ ਉਸ ਤੋਂ ਬਾਅਦ ਆਪਾਂ ਮਸਾਲਾ ਪਾਵਾਂਗੇ। ਤਾਂ ਲਓ ਜੀ, ਤੇਲ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ, ਤੇਜ ਪੱਤਾ ਪਾਵਾਂਗੇ, ਦੋ ਲੌਂਗ ਪਾਵਾਂਗੇ। ਫਿਰ ਆਪਾਂ ਮਸਾਲਾ ਪਾਤਾ ਪਿਆਜ਼ ਦਾ। ਥੋੜ੍ਹੀ ਜਿਹੀ ਹਿੰਗ ਪਾਵਾਂਗੇ। ਮਸਾਲਾ ਹਲੇ ਭੁੱਜਣ ਦਿਆ ਏ, ਜਦੋਂ ਤੱਕ ਬਰਾਊਨ ਲਾਲ ਨਹੀਂ ਨਾ ਹੁੰਦਾ ਪਿਆਜ਼, ਓਨਾ ਟਾਈਮ ਆਪਾਂ ਕੁਛ ਨਹੀਂ ਪਾਉਣਾ। ਤੇ ਆਪਾਂ ਬਾਕੀ ਨਮਕ ਪਾ ਸਕਦੇ ਆਂ, ਆਪਾਂ ਇੱਕ ਚਮਚਾ ਲੂਣ ਪਾ ਸਕਦੇ ਆਂ, ਤਾਂ ਜੋ ਜਲਦੀ ਮਸਾਲਾ ਭੁੱਜ ਜੇ। ਲੂਣ ਪਾਉਣ ਦੇ ਨਾਲ ਮਸਾਲਾ ਜਲਦੀ ਭੁੱਜਦਾ ਏ। ਹਾਂਜੀ, ਤੇ ਬਾਕੀ ਤੁਸੀਂ ਇੱਕ ਚਮਚਾ ਵੇਸਣ ਦਾ ਪਾ ਸਕਦੇ ਹੋ। ਤੁਸੀਂ ਮਲਾਈ ਜਾਂ ਦਹੀਂ ਵੀ ਪਾ ਸਕਦੇ ਹੋ, ਪਰ ਮੈਂ ਨਹੀਂ ਪਾਉਣਾ ਕਿਉਂਕਿ ਉਹਦੇ ਨਾਲ ਸਬਜ਼ੀ ਦਾ ਕਲਰ ਜਿਹੜਾ ਨਾ ਵਾਈਟ ਵਾਈਟ ਜਿਹਾ ਹੋ ਜਾਣਾ ਵਾ ਤੇ ਉਹ ਮੈਨੂੰ ਪਸੰਦ ਨਹੀਂ ਆ। ਤੇ ਲਓ ਜੀ, ਹੁਣ ਆਪਾਂ ਪੀਸੇ ਹੋਏ ਟਮਾਟਰ ਤੇ ਮਿਰਚਾਂ ਪਾ ਦਾਂਗੇ ਹਰੀਆਂ।
ਹੁਣ ਆਪਾਂ ਮਸਾਲਾ ਬਰਾਊਨ ਹੋ ਗਿਆ ਸੀ, ਤਾਂ ਕਰਕੇ ਉਹਦੇ ਵਿੱਚ ਥੋੜ੍ਹਾ ਜਿਹਾ ਵੇਸਣ ਪਾਤਾ ਸੀ। ਤੇ ਹੁਣ ਆਪਾਂ ਉਹਦੇ ਵਿੱਚ ਹਲਦੀ ਪਾਵਾਂਗੇ, 1 ਚਮਚ ਹਲਦੀ ਤੇ ਦੇਗੀ ਮਿਰਚ ਤੇ ਮਸਾਲਾ, ਗਰਮ ਮਸਾਲਾ ਪਾ ਸਕਦੇ ਹੋ। ਆਪਾਂ ਸਾਰਾ ਕੁਝ ਪਾਤਾ ਵਾ, ਬਸ ਥੋੜ੍ਹਾ ਟਾਈਮ ਆਪਾਂ ਇਹਨੂੰ ਭੁੰਨਣਾ ਮਸਾਲੇ ਨੂੰ। ਤਾਂ ਲਓ ਜੀ, ਸਾਡਾ ਮਸਾਲਾ ਭੁੱਜ ਚੁੱਕਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਜੋ ਸਮਾਨ ਹੈ ਆਪਾਂ ਪਾ ਦਾਂਗੇ ਵਿੱਚ, ਸਬਜ਼ੀ ਪਾ ਦਾਂਗੇ। ਲਾਲ ਰੰਗ ਦਾ ਹੋ ਗਿਆ ਮਸਾਲਾ ਆਪਣਾ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਾਂਗੇ। ਹੁਣ ਜਿਹੜਾ ਆਪਾਂ ਸਮਾਨ ਰੱਖਿਆ ਸਬਜ਼ੀਆਂ, ਤੇ ਉਹ ਵਿੱਚ ਪਾ ਦਾਂਗੇ ਹੁਣ ਆਪਾਂ। ਤੇ ਹੁਣ ਆਪਾਂ ਇਹਦਾ ਸਿਮ ਸੇਕ ਕਰਕੇ ਥੋੜ੍ਹਾ ਟਾਈਮ ਇਹਨੂੰ ਰਿੱਝਣ ਦਾਂਗੇ ਪਾਣੀ ਤੇ, ਜੋ ਆਪਾਂ ਪਾਣੀ ਪਾਇਆ ਮਸਾਲੇ ਨੂੰ। ਤੇ ਲਾਗੇ ਆਪਾਂ ਗੁੰਨ ਲਾਂਗੇ ਆਟਾ, ਕਿਉਂਕਿ ਦੁਪਹਿਰ ਦਾ ਟਾਈਮ ਆ, ਰੋਟੀ ਦਾ ਟਾਈਮ ਹੋ ਚੱਲਿਆ ਤੇ ਉੱਧਰ ਆਪਣੀ ਸਬਜ਼ੀ ਬਣ ਕੇ ਤਿਆਰ ਆ ਤੇ ਬਹੁਤ ਹੀ ਵਧੀਆ ਬਣੀ ਆ। ਮੈਂ ਥੋੜ੍ਹੀ ਟੇਸਟ ਕਰਕੇ ਦੇਖੀ ਆ, ਨਾ ਮੈਨੂੰ ਬਾਅਦ ਚ ਲੂਣ ਪਾਉਣਾ ਪਿਆ, ਨਾ ਮਿਰਚ ਪਾਉਣੀ ਪਈ। ਬਹੁਤ ਜ਼ਿਆਦਾ ਟੇਸਟੀ ਬਣੀ ਆ ਸਬਜ਼ੀ। ਤੁਸੀਂ ਵੀ ਬਣਾਓ ਤੇ ਖਾਓ। ਬਾਕੀ ਮਿਹਨਤ ਕੋਈ ਨਹੀਂ ਲੱਗਦੀ, ਬਸ ਸਾਰਾ ਕੁਝ ਰੈਡੀ ਪਹਿਲੇ ਕਰ ਲਓ ਤੇ ਬਹੁਤ ਜਲਦੀ ਬਣ ਜਾਂਦੀ ਹੈ ਸਬਜ਼ੀ। ਬਹੁਤ ਜ਼ਿਆਦਾ ਕਲਰ ਵਧੀਆ ਆਇਆ, ਸੋਹਣਾ ਆਇਆ ਵਾ ਇਹਦਾ ਸਬਜ਼ੀ ਦਾ।
ਹਾਂਜੀ, ਬਾਕੀ ਕਾਫੀ ਭੈਣਾਂ ਦੀ ਸ਼ਿਕਾਇਤ ਸੀ ਕਿ ਆਟਾ ਕਾਲਾ ਹੋ ਜਾਂਦਾ ਏ, ਤੇ ਬਾਕੀ ਤੁਸੀਂ ਥੋੜ੍ਹਾ ਗੁੰਨੋ, ਥੋੜ੍ਹਾ ਗੁੰਨ ਕੇ ਰੱਖੋ, ਤਾਜ਼ਾ ਤਾਜ਼ਾ ਪਕਾਓ ਤੇ ਖਾਓ। ਬਾਕੀ ਜਦੋਂ ਆਪਾਂ ਗੁੰਨ ਕੇ ਫਰਿੱਜ 'ਚ ਰੱਖ ਦਿੰਦੇ ਹਾਂ ਤੇ ਅਗਲੇ ਦਿਨ ਕਾਲਾ ਹੋਣਾ ਹੀ ਹੁੰਦਾ ਹੈ। ਤੇ ਸਾਡੀ ਚੱਕੀ ਦੇ ਵੀ ਬਹੁਤ ਉਲਾਂਭੇ ਆਉਂਦੇ ਕਿ ਆਟਾ ਕਾਲਾ ਹੋ ਜਾਂਦਾ। ਬਾਕੀ ਭੈਣੋ, ਬੇਹਾ ਆਟਾ ਨਾ ਪਕਾਓ, ਤੇ ਬੇਹਾ ਆਟਾ ਜ਼ਰੂਰ ਕਾਲਾ ਹੁੰਦਾ ਵਾ। ਤੇ ਮੈਂ ਵੀ ਥੋੜ੍ਹਾ ਹੀ ਗੁੰਨਦੀ ਹਾਂ, ਪਰ ਕਦੀ ਕਦੀ ਜ਼ਿਆਦਾ ਵੱਧ ਗੁੱਝ ਜਾਂਦਾ ਹੈ। ਤੇ ਬਾਕੀ ਤੁਸੀਂ ਤਾਜ਼ਾ ਤਾਜ਼ਾ ਗੁੰਨੋ ਤੇ ਬਣਾਓ ਤੇ ਖਾਓ, ਬਾਕੀ ਫਿਰ ਕਾਲਾ ਨਹੀਂ ਹੁੰਦਾ। ਬਹੁਤ ਸੋਹਣੇ ਫੁਲਕੇ ਲੱਥਦੇ ਆ ਤਾਜ਼ੇ ਆਟੇ ਦੇ। ਬਾਕੀ ਆਪਣੀ ਸਬਜ਼ੀ ਬਣ ਕੇ ਰੈਡੀ ਆ ਤੇ ਬਹੁਤ ਹੀ ਸੋਹਣਾ ਕਲਰ ਆਇਆ, ਜੋ ਕੈਮਰੇ ਦੇ ਵਿੱਚ ਨਹੀਂ ਪਤਾ ਲੱਗਦਾ। ਤੇ ਬਹੁਤ ਜ਼ਿਆਦਾ ਸਬਜ਼ੀ ਟੇਸਟੀ ਬਣੀ ਆ, ਸਵਾਦ ਬਣੀ ਆ। ਤੁਸੀਂ ਵੀ ਬਣਾਓ ਤੇ ਖਾਓ। ਤੇ ਮੇਰੇ ਤਾਂ ਮੂੰਹ ਦੇ ਵਿੱਚ ਪਾਣੀ ਆਉਣ ਡਿਆ, ਬਹੁਤ ਜ਼ਿਆਦਾ ਟੇਸਟੀ ਬਣੀ ਆ ਸਬਜ਼ੀ। ਤੇ ਇਹਦਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਆਇਆ ਵਾ। ਅਸੀਂ ਸਬਜ਼ੀ ਬਣਾਈ ਰਸ ਮਿੱਸੀ ਜੀ, ਤੇ ਨਾ ਬਹੁਤਾ ਪਾਣੀ ਲਾਇਆ ਆਪਾਂ, ਸੁੱਕੀ ਸੁੱਕੀ ਜੀ ਰਸ ਮਿੱਸੀ ਬਹੁਤ ਵਧੀਆ ਬਣੀ ਹੈ ਸਬਜ਼ੀ। ਤੇ ਇੱਧਰ ਆਪਾਂ ਆਟਾ ਗੁੰਨ ਲਿਆ ਵਾ ਤੇ ਦੁਪਹਿਰ ਦੀ ਰੋਟੀ ਦੀ ਤਿਆਰੀ ਹੋਣ ਡਈ ਆ। ਤੁਸੀਂ ਐਵੇਂ ਬਣਾਓ, ਬਹੁਤ ਸੌਖੇ ਆਸਾਨ ਤਰੀਕੇ ਨਾਲ ਬਣਦੀ ਆ ਸਬਜ਼ੀ, ਬਹੁਤ ਹੀ ਘੈਂਟ, ਬਹੁਤ ਹੀ ਸਵਾਦ ਬਣਦੀ ਆ, ਟੇਸਟੀ ਬਣਦੀ ਆ। ਤੇ ਤੁਸੀਂ ਵੀ ਬਣਾਓ ਤੇ ਖਾਓ, ਕਰੋ ਇੰਜੋਏ। ਓਕੇ ਜੀ, ਮੇਰਾ ਅੱਜ ਦਾ ਵਲੌਗ ਇੱਥੇ ਖਤਮ ਕਰਦੀ ਹਾਂ, ਐਂਡ ਕਰਦੀ ਹਾਂ। ਤੇ ਨਵੀਂ ਨਵੀਂ ਰੈਸਪੀ ਵੇਖਣ ਵਾਸਤੇ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਧੰਨਵਾਦ, ਬਹੁਤ ਬਹੁਤ thank you ਜੀ। ਬਾਕੀ ਆਪਾਂ ਕਸੂਰੀ ਮੇਥੀ ਪਾ ਦਾਂਗੇ ਥੋੜ੍ਹੀ ਜਿਹੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਗਰਮੀਆਂ ਦਾ ਮੌਸਮ ਆ ਤੇ ਧਨੀਆ ਨਹੀਂ ਮਿਲਦਾ, ਤੇ ਆਪਾਂ ਧਨੀਆ ਨਹੀਂ ਪਾਵਾਂਗੇ ਤੇ ਇਹਦੇ ਵਿੱਚ ਕਸੂਰੀ ਮੇਥੀ ਪਾ ਦਾਂਗੇ।